ਮਾਂ ਪਿਓ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ। ਲੋ, ਪਾਓ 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 ਪਲੀਜ਼।
ਅਤੇ ਆਪਾਂ ਵੀ ਹਮੇਸ਼ਾ ਆਪਣੀ ਆਪਣੀ ਜ਼ਿੰਦਗੀ 'ਚ ਆਪਣੀ ਵਧੀਆ ਪੋਜੀਸ਼ਨ ਆਓ।
ਹਾਂਜੀ, ਨਾਮ ਦੱਸ ਦਿਓ।
ਮੇਰਾ ਨਾਮ ਗੁਰਸਿਮਰਤ ਕੌਰ ਹੈ। ਮੈਂ ਅ, ਸਮਰਾਲਾ ਵਿੱਚ ਰਿਐਤ ਬੈਡਮਿੰਟਨ ਅਕੈਡਮੀ ਵਿੱਚ ਅਜੇਪਾਲ ਸਰ ਕੋਲ ਅ, ਬੈਡਮਿੰਟਨ ਦੀ ਪ੍ਰੈਕਟਿਸ ਕਰਦੀ ਹਾਂ।
ਕਿਹੜੀ ਗੇਮ ਖੇਡਦੇ ਹੋ ਤੇ ਕਿੱਥੇ ਖੇਡ ਕੇ ਆਏ ਹੋ ਤੁਸੀਂ?
ਮੈਂ ਬੈਡਮਿੰਟਨ ਖੇਡਦੀ ਹਾਂ ਤੇ ਅ, ਕੁਝ ਦਿਨ ਪਹਿਲਾਂ ਅੰਡਰ ਸੈਵਨਟੀਨ, ਅੰਡਰ ਨਾਈਨਟੀਨ ਅਤੇ senior Punjab state badminton championship ਵਿੱਚ ਤਿੰਨਾਂ ਕੈਟੇਗਰੀਜ਼ 'ਚ ਮੇਰਾ ਗੋਲਡ ਆਇਆ ਹੈ ਤੇ ਹੁਣ ਤਿੰਨਾਂ ਦੀ ਨੈਸ਼ਨਲ ਜਾਣਾ ਹੈ ਮੈਂ।
ਇਹ ਤੁਸੀਂ ਜਿਹੜਾ ਹੈਗਾ ਕਿੱਦਾਂ ਪ੍ਰੈਕਟਿਸ ਕਰਦੇ ਹੋ, ਕਿੰਨੀ ਕੁ ਮਿਹਨਤ ਮਾਰਦੇ ਹੋ?
ਅ, ਸਵੇਰੇ ਪਹਿਲਾਂ ਸਕੂਲ ਜਾਣ ਤੋਂ ਬਾਅਦ ਅਸੀਂ ਚਾਰ ਵਜੇ ਇੱਥੇ ਪ੍ਰੈਕਟਿਸ ਕਰਨ ਆਉਂਦੇ ਹਾਂ ਤੇ ਚਾਰ ਘੰਟੇ ਦਾ ਸੈਸ਼ਨ ਚੱਲਦਾ ਹੈ ਉੱਥੇ। ਉਹਦੇ ਵਿੱਚ ਸਰ ਸਾਨੂੰ ਪ੍ਰੈਕਟਿਸ ਕਰਾਉਂਦੇ ਹਨ, ਫਿਟਨੈਸ ਵੀ ਤੇ ਅ, ਨਾਲ ਟੈਕਨੀਕ ਵੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਕਿਹੜੀ ਕਲਾਸ 'ਚ ਪੜ੍ਹਦੇ ਹੋ ਉਹਦੇ ਲਈ ਕਿੱਦਾਂ ਟਾਈਮ ਕੱਢਦੇ ਹੋ ਫਿਰ ਨਾਲ ਗੇਮ ਦੇ ਵਿੱਚ?
ਅ, ਮੇਰੀ ਟੈਂਥ ਕਲਾਸ ਹੈ, ਹੁਣ ਬੋਰਡ ਬੋਰਡ ਹੈ ਤਾਂ ਮੈਂ ਸਟੱਡੀ ਨੂੰ ਕਾਫੀ ਟਾਈਮ ਦਿੰਦੀ ਹਾਂ। ਜ਼ਿਆਦਾਤਰ ਟਾਈਮ ਜਦ ਵੀ ਮੈਂ ਫ੍ਰੀ ਹੁੰਦੀ ਹਾਂ, ਮੈਂ ਸਟੱਡੀ ਕਰਦੀ ਹਾਂ।
ਮੁਕਾਬਲੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਟਫ ਮੁਕਾਬਲਾ ਰਿਹਾ, ਕਿਹਦੇ ਨਾਲ ਰਿਹਾ, ਕਿੱਥੇ?
ਅ, ਪੰਜਾਬ ਵਿੱਚ ਹੁਣ ਕੰਪੀਟੀਸ਼ਨ ਬਹੁਤ ਟਫ ਹੋ ਰਿਹਾ ਹੈ ਤੇ ਅ, ਇੱਥੇ ਵੀ ਕਾਫੀ ਟਫ ਕੰਪੀਟੀਸ਼ਨ ਸੀਗਾ। ਮੇਰਾ ਫਾਈਨਲ ਮੈਚ ਇਨਾਇਤ ਗੁਲਾਟੀ ਨਾਲ ਸੀਗਾ, ਜੋ ਕਿ ਕਾ- ਅ, ਬਹੁਤ ਟਫ ਮੈਚ ਸੀਗਾ। ਸਾਡੇ ਤਿੰਨ ਸੈੱਟ ਲੱਗੇ ਸੀ।
ਤੇ ਅੱਜ ਜੋ ਅਧਿਕਾਰੀ ਆਏ ਨੇ, ਪੁਲਿਸ ਅਧਿਕਾਰੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅ, ਪੰਜਾਬ ਪੁਲਿਸ ਦੇ ਆਫੀਸਰਸ ਅੱਜ ਸਾਡੀ ਅਕੈਡਮੀ ਵਿੱਚ ਸਾਨੂੰ ਅਪਰੀਸ਼ੀਏਟ ਕਰਕੇ ਗਏ ਨੇ ਤੇ ਸਨਮਾਨ ਕੀਤਾ ਸਾਡਾ। ਅ, ਮੈਂ ਉਹਨਾਂ ਦਾ thank you ਕਰਦੀ ਹਾਂ ਸਾਨੂੰ ਐਨਕਰੇਜ ਕਰਨ ਲਈ।
ਤੇ ਤੁਹਾਡੀ ਜਿਹੜੀ ਅਕੈਡਮੀ ਹੈ, ਤੁਹਾਡੇ ਕੋਚ ਕਿੱਦਾਂ ਤੁਹਾਨੂੰ ਤਿਆਰੀ ਕਰਾਉਂਦੇ ਨੇ, ਐਪਰੀਸ਼ੀਏਟ ਕਰਦੇ ਨੇ, ਕਿੱਦਾਂ ਬਲ- ਹੱਲਾਸ਼ੇਰੀ ਦਿੰਦੇ ਆ?
ਅ, ਸਵੇ ਅ, ਸਵੇਰੇ ਸ਼ਾਮ ਦੋ- ਦੋਨੋਂ ਟਾਈਮ ਸਾਡੇ ਸੈਸ਼ਨ ਹੁੰਦੇ ਹਨ। ਹਰ ਟਾਈਮ ਸਰ ਸਾਨੂੰ ਐਨਕਰੇਜ ਕਰਦੇ ਹਨ ਆਪਣਾ ਬੈਸਟ ਦੇਣ ਲਈ ਤੇ ਸਾਨੂੰ ਫੁੱਲ ਸਪੋਰਟ ਕਰਦੇ ਹਨ ਸਾਰੇ।
ਕੀ ਨਿਸ਼ਾਨਾ ਤੁਹਾਡਾ ਅਗਲਾ?
ਮੇਰਾ ਏਮ ਹੈ ਕਿ ਮੈਂ ਅ, ਇੰਡੀਆ ਨੂੰ ਰਿਪਰੈਜ਼ੈਂਟ ਕਰਾਂ ਇੰਟਰਨੈਸ਼ਨਲ ਵਿੱਚ ਤੇ ਇੰਡੀਆ ਲਈ ਮੈਡਲ ਲੈ ਕੇ ਆਵਾਂ।
ਪੇਰੈਂਟਸ ਦਾ ਤੇ ਕੋਚ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜੇ ਪੇਰੈਂਟਸ ਆਪਣੇ ਬੱਚਿਆਂ ਨੂੰ ਇਹਦੇ ਵਿੱਚ ਪਲੱਸ ਪੁਆਇੰਟ ਇਹ ਹੈ, ਜਦੋਂ ਕੱਲ੍ਹ ਨੌਕਰੀਆਂ ਵੀ
ਗੁਰਸੀਰਤ ਕੌਰ ਹੈ।
ਮੇਰਾ ਨਾਮ ਜਪਦੀਪ ਕੌਰ ਹੈ।
ਤੇ ਕੀ ਖੇਲ ਕੇ ਆਏ ਹੋ, ਕਿੱਥੇ ਖੇਲ ਕੇ ਆਏ ਹੋ?
ਅਸੀਂ ਬੈਡਮਿੰਟਨ ਖੇਲ ਕੇ ਆਏ ਅੰਮ੍ਰਿਤਸਰ।
ਕੀ ਪੋਜੀਸ਼ਨ ਆਈਆਂ ਨੇ?
ਸਾਡਾ ਡਬਲ ਵਿੱਚ ਤੀਜਾ ਸਥਾਨ ਆਇਆ।
ਕਿਹੜੀ ਏਜ ਕੈਟਾਗਰੀ ਸੀ?
ਕਿਹੜੀ ਕੈਟਾਗਰੀ?
ਅੰਡਰ ਗਿਆਰਾਂ।
ਤੇ ਅੱਜ ਉਹ ਆ ਅੰਕਲ ਆਏ ਸੀਗੇ ਪੁਲਿਸ ਵਾਲੇ, ਕੀ ਕੀ ਕਹਿ ਕੇ ਗਏ ਨੇ ਤੁਹਾਨੂੰ?
ਵੀ ਅੱਗੇ ਤੋਂ ਵਧੀਆ ਖੇਡਣਾ ਅਤੇ ਹੋਰ ਅੱਗੇ ਪੋਜੀਸ਼ਨਾਂ ਲੈਣੀਆਂ।
ਹਾਂ ਬੇਟਾ, ਤੂੰ ਬੋਲ।
ਜਦ ਆਪਾਂ ਮਿਹਨਤ ਕਰਾਂਗੇ ਤਾਂ ਆਪਣੀ ਵਧੀਆ ਪੋਜੀਸ਼ਨ ਆਊਗੀ ਅੱਗੇ ਨਾਲੋਂ, ਤੇ ਆਪਾਂ ਜਦ ਜ਼ਿਆਦਾ ਮਿਹਨਤ।
ਜਾਈ ਹੋ ਸਕੇ। ਔਰ ਇੱਥੇ ਆ ਕੇ ਪਤਾ ਲੱਗਿਆ ਕਿ ਇਹ ਕਿਵੇਂ ਕਿਸ ਤਰ੍ਹਾਂ ਇੰਨੀ ਮਿਹਨਤ ਕਰ ਰਹੇ ਹੈ ਔਰ ਇਹ ਜਿਹੜੀ ਗੇਮ ਹੈ, ਇਹਦੇ ਵਿੱਚ ਅ, ਹਰ ਪਲੇਅਰ ਨੂੰ ਆਪਣਾ ਫਿਜ਼ੀਕਲ ਦੇ ਨਾਲ ਨਾਲ ਮੈਂਟਲ ਜਿਹੜਾ ਸਟੇਟਸ ਹੈ, ਉਹਦੇ 'ਚ ਵੀ ਦੋਨੇ ਪਾਸੇ ਬਰਾਬਰ ਤਰੱਕੀ ਉਹ ਰੱਖਣਗੇ, ਬਰਾਬਰ ਮਿਹਨਤ ਕਰਨਗੇ, ਤਦ ਜਾ ਕੇ ਇਹਨੂੰ ਅਚੀਵ ਕਰ ਸਕਦੇ ਆ। ਸੋ ਬੜੀ ਖੁਸ਼ੀ ਦੀ ਗੱਲ ਹੈ ਔਰ ਜਿਹੜੇ ਬੱਚੇ ਅ, ਉਸ ਨੂੰ ਅਸੀਂ ਸਨਮਾਨਿਤ ਵੀ ਕੀਤਾ ਹੈ, ਉਹ ਇੰਨੀ ਖੁਸ਼ੀ ਹੋਈ ਹੈ ਅੱਜ, ਸਾਨੂੰ ਵੀ ਬੜਾ ਅੱਛਾ ਲੱਗਿਆ ਕਿ ਉਹਨਾਂ ਨੇ ਕਿਵੇਂ ਇੰਨੇ ਮੈਡਲ ਜਿੱਤੇ ਅ, ਛੋਟੀ ਏਜ ਦੇ ਵਿੱਚ। ਤੇ ਇਹ ਬੜੀ ਹੌਸਲਾ ਅਫਜ਼ਾਈ ਇਹਨਾਂ ਦੀ ਹੋਣੀ ਜ਼ਰੂਰੀ ਹੈ। ਔਰ ਅਸੀਂ ਅ, ਪੰਜਾਬ ਪੁਲਿਸ ਖੰਨਾ ਸਾ- ਅਸੀਂ ਜਿੰਨਾ ਵੀ ਸਾਡਾ ਯੋਗਦਾਨ ਇਹਨਾਂ ਬੱਚਿਆਂ ਦੀ ਖਾਤਰ ਹੋਏਗਾ, ਅਸੀਂ ਕਰਾਂਗੇ ਵੀ। ਔਰ ਅਸੀਂ ਉਸ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਹ ਜਿਹੜੀ ਅਕੈਡਮੀ ਹੈ, ਇਹ ਵੀ ਤਰੱਕੀ ਕਰੇ ਤੇ ਆਪਣਾ ਐਵੇਂ ਬੱਚਿਆਂ ਦਾ ਜਿਹੜਾ ਹੈਗਾ ਭਵਿੱਖ ਹੈ, ਉਹਨੂੰ ਐਵੇਂ ਸੰਵਾਰਦੇ ਰਹਿਣ ਸਪੋਰਟਸ ਦੇ ਮਸਲੇ 'ਚ। Thank you.